ਦਾ ਨਾਮ ਵਿਕਰਮ ਹੈ ਜੀ ਮੈਂ ਕੁੜੀ ਦਾ ਮਾਮਲਾ ਹੈ ਕਿ ਮੈਂ ਕੁੜੀ ਦਾ ਚਾਚਾ ਹੈਗਾ ਜੀ ਮੇਰੇ ਆ ਮੈਂ ਰਿੰਦਾ ਉਧਾ ਹੁਸ਼ਿਆਰਪੁਰ ਰਿੰਦਾ ਮੇਰਾ ਪਰਾ ਹੈਗਾ ਪਟਿਆਲ ਜਿਲ੍ਹਾ ਪੰਡਰਾ ਪਿੰਡ ਉੱਥੇ ਰਹਿੰਦਾ ਸੀ ਮੈਨੂੰ ਫਿਰ 12 ਤਰੀਕ ਨੂੰ ਤਕਾਲਾ ਨੂੰ ਸ਼ਾਮ ਨੂੰ ਪਤਾ ਲੱਗਿਆ ਕਿ ਇਹਨੇ ਕੁੜੀ ਐ ਹੈ ਨਹੀਂ ਕਰੀ ਮੈਂ ਫੋਨ ਕੀਤਾ ਫਿਰ ਉਹਨੇ ਕੰਪਲੀਟ ਪਤਾ ਨਹੀਂ ਤੇ ਰਾਂ ਲਿਖਾਈ ਆ 12 ਨੂੰ ਲਿਖਾ ਸੀ ਘੜ ਤੋਂ ਘੜ 12 ਤਰੀਕ 12 ਵਜੇ ਤੇ 12 ਤਰੀਕ ਨੂੰ ਉੱਥੇ ਸਫੀਲ ਪੀਣ ਚਲੇ ਗਿਆ ਸੀ ਮੰਡੀ 'ਚ ਮੰਡੀ 'ਚ ਪਰੇ ਤੇ ਫਿਰ ਪਤਾ ਨਹੀਂ ਕਿ ਆ ਨਹਿਰ ਦੇ ਕਿੱਦਾਂ ਗਏ ਕਿੱਦਾਂ ਨਹੀਂ ਗਏ ਮੇਰੇ ਕੋਈ ਟਕੜਾ ਨਹੀਂ ਸੀ ਦੋ ਮੇਰੀਆਂ ਦੋ ਚਾਚੀ ਜੀਆਂ ਸੀ ਇੱਕ ਮੇਰੇ ਮਾਮੇ ਦੀ ਕੁੜੀ ਸੀ ਫਿਰ ਅੱਜ ਪਤਾ ਲੱਗਿਆ ਸਾਨੂੰ 21 ਤਰੀਕ ਨੂੰ ਡੱਡਪੋਦੀਆਂ ਆਇਆ ਫਿਰ ਦੱਸਿਆ ਉਹਨੇ ਕਿ ਥੋੜੀਆਂ ਪਛਾਣਾਂ ਸਾਨੂੰ ਕਿਤੇ ਸੈਨਾ ਅਨੁਸ਼ਟਾਨੀਆਂ ਮਿਲੀਆਂ ਫਿਰ ਆຊਿ ਗਏ ਫਿਰ ਸਾਨੂੰ ਪਛਾਣ ਵੀ ਅੱਜ ਮਿਲੀਆਂ ਵਾਹ ਇਹ ਮਾਂ ਕਦੋਂ ਗਈ ਸੀ ਕਰੋ ਕਿਥੋਂ ਨਿਕਲੀ 12 ਤਰੀਕ ਨੂੰ ਨਿਕਲੀ ਆਜ 21 ਤਰੀਕ ਨੂੰ ਮਿਲੀਆਂ ਸਾਨੂੰ ਕਰੋ ਕੀ ਕਰਕੇ ਨਿਕਲੀਆਂ ਸੀ ਕੁਝ ਉਹ ਕਹਿੰਦੀ ਐਸ਼ਾ ਸ਼ਾਫੀਲ ਚੱਲਦੀ ਮੰਡੀ ਤੋਂ ਨੇੜੇ ਹੀ ਕਹਿੰਦੇ ਥੋੜੀ ਦੂਰ ਕਹਿੰਦੇ ਉੱਥੇ ਮੈਂ ਅਸ਼ੀ ਪੀ ਕੇ ਫਿਰ ਆ ਜਾਣੀਆ ਫਿਰ ਮੁੜ ਕੇ ਆਇਆ ਨਹੀਂ ਪਤਾ ਨਹੀਂ ਨਹਿਰ ਦੇ ਕੋਲ 2 ਕਿਲੋਮੀਟਰ ਨਹਿਰ ਹੈਗੀ ਸਾਡੇ ਉੱਤੇ ਲਾਗੇ ਤੇ ਫਿਰ ਪਤਾ ਹੀ ਨਹੀਂ ਲੱਗਿਆ ਉੱਥੇ ਕਿੱਦਾਂ ਪਹੁੰਚਿਆ ਕਿੱਦਾਂ ਗਈਆਂ ਸਾਨੂੰ ਇਦਾਂ ਪਤਾ ਹੀ ਨਹੀਂ ਲੱਗਿਆ ਕੋਈ ਕਿਸ ਨੂੰ ਇਹ ਵੀ ਕੰਪਲੀਟ ਕੀਤੀ ਹੈ ਕਿ ਕਿਸੇ ਮੁੰਡੇ ਨਾਲ ਗਈਆਂ ਨੇ ਨਹੀਂ ਨਹੀਂ ਇਹ ਨਹੀਂ ਕੀਤੀ ਸੀ ਬਸ ਇਦਾਂ ਹੀ ਪਤਾ ਲੱਗਿਆ ਬਈ ਕਿੱਦਾਂ ਰਛਾਂਬੀਨ ਚੱਲਦੀ ਇਦਾਂ ਸਾਰੇ ਤੇ ਇਦਾਂ ਹੀ ਚਾਂਬੀਨ ਚੱਲਦੀ ਸੀ ਕੋਈ ਕਿਸੇ ਤਰ੍ਹਾਂ ਦਾ ਕੋਈ ਮੋਬਾਈਲ ਜਾਂ ਕੋਈ ਕੋਈ ਨਹੀਂ ਸੀ ਕੋਈ ਨਹੀਂ ਸੁਨਾ ਦੇ ਕੋਲ ਕੋਈ ਨਹੀਂ ਦਿਖਿਆ ਸਾਨੂੰ ਕੀ ਨਾਮ ਸੀ ਕੁੜੀਆਂ ਦਾ ਇੱਕ ਦਾ ਪਰੀਆ ਇੱਕ ਦਾ ਮੁਸਕਾਨ ਇੱਕ ਦਾ ਬਿੱਲੀ ਕੰਮ ਕੀ ਕਰਦੇ ਜਿਹੜੇ ਇਹ ਫਾਦਰ ਕੁੜੀ ਦਾ ਟੋਲ ਕੀ ਅਜਦਾ ਬਿਆਸਾਦੀਆਂ ਦੇ ਟੋਲ ਕੀ ਗੁਜ਼ਾਰਾ ਕਰਦੇ ਸੀ ਤਾਂ ਬਿਆਸਾਦੀ ਆਜਾ ਜਾ ਕੇ ਇਹੀ ਕੰਮ ਕਰੇ ਇੱਕ ਹੈਗੀ 14 ਇੱਕ ਹੈਗੀ 15 ਦੇ ਕੋਲ ਉੱਪਰ ਚੱਲ ਗਈ ਸੀ ਇੱਕ ਹੈਗੀ 17 ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ ਵੈਸੇ ਜਿਵੇਂ ਪੰਡਰ ਦੇ ਸੀ ਮੈਂ ਸੀ ਪਹਿਲਾਂ ਸਾਡਾ ਸਿਕਾ જિલ્લા ਅਲੋੜ ਰਾਜਸਥਾਨ ਹੈਗਾ ਹੁਣ ਇੱਥੇ ਪੱਕੇ ਰਹਿੰਦੇ ਆ ਸਾਡਾ ਆਧਾਰ ਕਾਰਡ ਸਭ ਕੁਝ ਬਣਿਆ ਹੋ ਗਿਆ 15 ਸਾਲਾਂ ਤੋਂ ਰਹਿ ਰਹੇ ਹਾਂ ਹੋ ਗਿਆ 15 ਸਾਲ ਤੋਂ ਉੱਪਰ ਹੀ ਹੋ ਗਿਆ ਸਾਨੂੰ ਆਇਸ਼ੇ ਪਿੰਡ ਦੇ ਵਿੱਚ ਜਦੋਂ ਕੁੜੀਆਂ ਲਾਪਤਨ ਹੋ ਕੇ ਬਾਪੂ ਕੁਝ ਕੰਪਲੀਟ ਕਰਵਾਈ ਸੀ ਜੀ ਕਰਵਾ ਆ ਕੇ ਗਏ ਸਾਡੇ ਘਰੇ ਉਹਦੇ ਵਿੱਚ ਤੇਰਾ ਤੇਰੀ ਕਰਵਾ ਆ ਕੇ ਗਏ ਫਿਰ ਹੁਣ ਉਹਨੇ ਤੇਰੇ ਤੇਰੀ ਛਾਣ ਬੀਣ ਕੀਤੀ ਫਿਰ ਉਹਦਾ ਟੋਲ ਦੇ ਰਹੀ ਆ ਫਿਰ ਕੱਲ ਪਰਸੋ ਵੀ ਆਈ ਸੀ ਹੁਣ ਫਿਰ ਇੱਥੇ ਪੱਠੇ ਦੇ ਛਾਣ ਬੀਣ ਕੀਤੀ ਆ ਉਹਨੇ ਕੋਲੀ ਸੀ ਦੋ ਬਾਾਰ ਆਈ ਸੀ ਸਾਡੇ ਸਾਡੇ ਪਾਸੇ ਜਾਂਚ ਕੀਤੀ ਉਹਨੇ ਕਿਸੇ ਸੀ ਇੱਥੇ ਪੱਠੇ ਦੇ ਅੱਛਾ ਜਾਂਚ ਕੀਤੀ ਔਰ ਪਾਸੇ ਜਿੱਦਾਂ ਦਾ ਉਹਨਾਂ ਨੇ ਕੀਤਾ ਉਹਨਾਂ ਨੇ ਜਾਂਚ ਕੀਤੀ ਆ ਫਿਰ ਬਾਕੀ ਉਹਦਾ ਫਿਰ ਅੱਜ ਉਹਨਾਂ ਦੇ ਡੱਡ ਬੋਦੀਆਂ ਮਿਲੀਆਂ ਸਾਨੂੰ ਇੱਕ 2 ਮਿਲੀਆ ਸਵਾਨੇ ਦੇ ਕੋਲ 1 ਮਿਲੀਆ ਕਨੋੜੀ ਕੋਲ ਜਿਹੜੀਆਂ ਕਿ ਦੋ ਮਹੀਨਿਆਂ ਪਤਝੀਆਂ ਉਹਦਾ ਇੱਕ ਹੈਗਾ ਪਾਗਲ ਉਹਨਾਂ ਦਾ ਵੱਡਾ ਭਰਾ ਪਾਗਲ ਹੈਗਾ ਇੱਕ ਦੋ ਹੋਣਗੇ ਤੇ ਭਰਾ ਛੋਟੇ ਹੋਣਗੇ ਉਹ ਬਦਿਆਂਗੇ ਜਿਹੜੀ ਮੇਰੀ ਮਾਮੇ ਦੀ ਕੁੜੀ ਆ ਉਹਦੇ ਦੋ ਪਹਿਣਾ ਹੋਰੇਗੀ ਆ ਤੇ ਤਿੰਨ ਭਰਾ ਹੋਣਗੇ ਇਹ ਮੰਗ ਕਰ ਦੋ ਪ੍ਰਚਾਰ ਨੂੰ ਆ ਸਿੱਧਾ ਹੀ ਕਰਦੇ ਮਹਾਰਾਜ ਜਿੱਦਾਂ ਦਾ ਸਾਡਾ ਮਦਦ ਕਰ ਦੋ ਕਿੱਦਾਂ ਗਏ ਆ ਕਿੱਦਾਂ ਨਹੀਂ ਗਏ ਆ ਬਸ ਸਿੱਧਾ ਲੱਗਦਾ ਕੋਈ ਸ਼ੱਕ ਆ ਕਿਸੇ ਤੇ ਸ਼ੱਕ ਸਾਨੂੰ ਲੱਗਿਆ ਨਹੀਂ ਸ਼ੱਕ ਕੀ ਕਰੀਏ ਅਸੀਂ ਪਰ ਉੱਥੇ ਪਤਾ ਹੀ ਨਹੀਂ ਲੱਗਿਆ ਕਿੱਦਾਂ ਗਏ ਆ ਕਿੱਦਾਂ ਨਹੀਂ ਗਏ ਆ ਨਹਿਰੇ ਦੇ ਕੋਲ 2 ਕਿਲੋਮੀਟਰ ਨਹਿਰੇ ਸਾਡੇ ਤੋਂ ਵੱਡੀ ਪਾਖੜਾ ਕੋਈ ਨਹੀਂ ਸਾਡਾ ਕੋਈ ਲੜਾਈ ਝਗੜਾ ਕੋਈ ਨਹੀਂ ਸੀ ਸਾਡਾ ਕਿੰਨੇ ਜਣੇ ਰਹਿੰਦੇ ਉਹਦੇ ਪਰਿਵਾਰ ਦੇ ਉੱਥੇ ਮਤਲਬ ਟੋਪਲਿਸ ਬੰਦਰੇ ਪਿੰਡ ਦੇ ਵਿੱਚ ਸੀ ਤੁਸੀਂ ਰਹਿੰਦੇ ਹਾਂ ਮੈਂ ਤਾਂ ਉੱਥੇ ਮੈਂ ਹੁਸ਼ਿਆਰਪੁਰ ਰਹਿੰਦਾ ਮੈਂ ਇਹਨਾਂ ਦਾ ਹੀ ਪਰਾਂ ਹਾਂ ਮੈਂ ਹੁਸ਼ਿਆਰਪੁਰ ਦੇ ਵਿੱਚ ਤੱਕਾ ਉਹ ਸ਼ਾਮ ਨੂੰ ਪਤਾ ਲੱਗਿਆ 12 ਜਗ੍ਹਾ ਇਦਾਂ ਗੱਲ ਹੋ ਗਈ ਫਿਰ ਮੈਂ ਕਿੱਥੇ ਕਿਹੜਾ ਰਹਿੰਦਾ ਕਿੱਥੇ ਇੱਕ ਦੋ ਮੇਰੇ ਪਰਾਂ ਹੋਰ ਰਹਿੰਦੇ ਦੋ ਇੱਕ ਰਹਿੰਦੇ ਬਾਕੀ ਜਿਹੜੇ ਹੈਗੇ ਮੇਰਾ ਮਾਮਾ ਰਹਿੰਦਾ ਸੀ ਆ ਹੀ ਸੀਗੇ ਕਿੰਨਾ ਵਜੇ ਵਿਰਾਸ਼ੰਕਰ ਭਾਰਦਵਾ ਜੀ ਬੋਲੇ ਸ਼ੰਕਰ ਡਾਈਬਰ ਕਲਬ ਕੋਤਾ ਖਰ ਦੀ ਟੀਮ ਸ਼ਗਰ ਜਿਹੜੀਆਂ ਤਿੰਨ ਡੈਡ ਪੁੜੀਆਂ ਮਿਲੀਆਂ ਲੜਕੀਆਂ ਜੀ ਕਿਸ ਤਰ੍ਹਾਂ ਤੁਹਾਨੂੰ ਸੁਥਰਾ ਮਿਲੀ ਸੀ ਉਹ ਕਦੋਂ ਤੁਸੀਂ ਲਪਰੇ ਸੀ ਇਹ ਭੰਨ ਦਾ ਪਿੰਡ ਪੈਂਦਾ ਜੀ ਜ਼ਿਲ੍ਹੇ ਪਟਿਆਲੇ ਦੇ ਵਿੱਚ ਪਸਿਆਣਾ ਰੋਡ ਤੇ ਪੈਂਦਾ ਚੌਂਕੀ ਡਕਾਲਾ ਪੈਂਦੀ ਭੰਨਰੇ ਨੂੰ ਤੇ ਥਾਣਾ ਜਿਹੜਾ ਉਹ ਪਸਿਆਣਾ ਪੈਂਦਾ ਹੈਗਾ ਤੇ ਲਗਭਗ 12 ਤਰੀਕ ਦੀ ਗੱਲ ਹੈ 12 ਤਰੀਕ ਨੂੰ 12 ਵਜੇ ਉੱਥੇ ਭੰਨੇ ਦੇ ਵਿੱਚ ਛਬੀਲ ਲੱਗੀ ਸੀਗੀ ਛਬੀਲ ਜਿਹੜੇ ਉਹ ਬੱਚੇ ਪੀਣ ਗਏ ਸੀਗੇ ਉਹਨਾਂ ਨੇ ਜਿਹੜੀ ਛਬੀਲ ਪੀਤੀ ਪੀਣ ਤੋਂ ਬਾਅਦ ਉੱਥੋਂ ਬੱਚੇ ਅਚਾਨਕ ਗਾਇਬ ਹੋ ਗਏ ਸੀਗੇ ਜੀਡੀ ਕੰਪਲੀਟ ਇਹਨਾਂ ਨੇ 13 ਤਰੀਕ ਨੂੰ ਡਕਾਲਾ ਚੌਂਕੀ ਦੇ ਵਿੱਚ 13 ਤਰੀਕ ਨੂੰ ਕੰਪਲੀਟ ਰੱਖਾਈ ਸੀ ਸੋ ਸਾਨੂੰ ਵੀ ਇਨਫੋਰਮੇਸ਼ਨ ਦਿੱਤੀ ਸੀ ਕਿਸੇ ਪਰ ਜਿਹੜਾ ਪਰਿਵਾਰ ਸੀਗਾ ਪਰਿਵਾਰ ਨੇ ਵੱਖ-ਵੱਖ ਰਾਜਾਂ ਤੇ ਜਾ ਕੇ ਵੱਖ-ਵੱਖ ਜੀਲਾਂ ਦੇ ਵਿੱਚ ਜਾ ਕੇ ਉਹ ਬੱਚਿਆਂ ਨੂੰ ਲੱਭ ਰਹੇ ਸੀਗੇ ਪਰ ਇਹਨਾਂ ਨੂੰ ਕੋਈ ਸਫਲਤਾ ਨਹੀਂ ਮਿਲੀ ਪਰ ਗੋਤਾਖੋਰਾਂ ਨੂੰ ਜਦੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਤਾਂ ਅੱਜ ਜਿਹੜੇ ਦੋ ਡੈੱਡ ਬੋਡੀ ਆ ਸਾਨੂੰ ਸਮਾਣੇ ਤੋਂ ਮਿਲੀਆਂ ਇੱਕ ਡੈੱਡ ਬੋਡੀ ਸਾਨੂੰ ਖਨੌਰੀ ਤੋਂ ਮਿਲੀ ਹੈ ਤੇ ਜਿਹੜੀ ਲੜਕੀ ਦੋ ਲੜਕੀਆਂ ਨੇ ਉਹਨਾਂ ਦੇ ਆਪਸ ਵਿੱਚ ਚੁੰਨੀ ਨਾਲ ਜਿਹੜਾ ਇੱਕ ਦੂਜੇ ਦੇ ਹੱਥ ਜਿਹੜੇ ਉਹ ਬੰਦੇ ਸੀਗੇ ਤੇ ਜਿਹੜੀ ਦੂਜੀ ਲੜਕੀ ਸੀ ਉਹਦੇ ਸਿਰਫ ਸਲਵਾਰ ਸੀਗੀ ਬਾਕੀ ਕੱਪੜੇ ਉੱਤਰ ਗਏ ਸੀ ਸਾਰਿਆਂ ਦੇ ਤੇ ਪਰਿਵਾਰ ਨੂੰ ਜਦੋਂ ਬੁਲਾਇਆ ਕਿਉਂਕਿ ਇਹਨਾਂ ਦੇ ਹੱਥਾਂ 'ਚ ਖੰਬਣੀ ਵੀ ਬੰਨੀ ਸੀ ਇਹ ਹੋ ਸਕਦਾ ਵੀ ਉੱਥੇ ਜਾ ਕਰਨ ਵਗੈਰਾ ਸੀ ਕਿਤੇ ਮੱਥਾ ਟੇਕਿਆ ਸੀ ਇਕੱਠੇ ਇਹਨਾਂ ਨੇ ਪਰ ਇਹ ਬੱਚੇ ਜਿਹੜੇ ਸੀ ਪਰਿਵਾਰ ਦਾ ਕਹਿਣਾ ਸੀਗਾ ਵੀ ਬੱਚੇ ਇਕੱਠੇ ਰਹਿੰਦੇ ਸੀ ਢੂਲ ਮਿਲ ਕਰਦੇ ਸੀਗੇ ਤੇ ਪਰਿਵਾਰ ਨੇ ਥੋੜਾ ਬਹੁਤ ਤਾਂ ਕੋਈ ਗੱਲ ਪਿੱਛੇ ਥੋੜਾ ਝਿੜਕ ਦਿੱਤਾ ਸੀਗਾ ਝਿੜਕਣ ਕਾਰਨ ਜਾਂ ਕੋਈ ਹੋਰ ਗੱਲ ਹੈ ਵੀ ਇਹ ਬੱਚੇ ਕਿਸ ਤਰ੍ਹਾਂ ਭਾਕੜਾ ਤੇ ਪਹੁੰਚੇ ਕੀ ਗੱਲ ਗੋਰ ਕਿਸ ਤਰ੍ਹਾਂ ਇਹਨਾਂ ਨੇ ਜੰਪ ਕਰਿਆ ਜਾਂ ਇਹਨਾਂ ਨੂੰ ਜੰਪ ਦਿੱਤਾ ਗਿਆ ਇਹ ਦੇਖੋ ਪੁਲਿਸ ਦਾ ਜਾਂਚ ਹੈ ਪੁਲਿਸ ਦੇ ਵਾਸਤੇ ਜਲ ਜਾਣਕਾਰੀ ਕਰ ਸਕਦੇ ਕਪੜੇ ਦਾ ਮੈਂ ਕਹਿ ਦਿੰਨਾ ਕਪੜੇ ਅਸ ਮਤਲਬ ਹਮੇਸ਼ਾ ਕੋਈ ਵੀ ਡੈਡ ਬੋਡੀ ਮਿਲਦੀ ਹੈ ਕਿਉਂਕਿ ਚਾਲਾਂ ਬਹੁਤ ਪੈਂਦੀਆਂ ਨੇ ਕਪੜੇ ਜਿਹੜੇ ਲੇਡੀਜ਼ ਤੇ ਹੁੰਦੇ ਨੇ ਉਹ ਉੱਤਰ ਜਾਂਦੇ ਨੇ ਚਾਲ ਜਿਹੜੀ ਹੈ ਬਹੁਤ ਤਗੜੀ ਤਗੜੀ ਬੰਨ ਉਤਾਰ ਦਿੰਦੀ ਹੈ ਚਾਲ ਕਪੜੇ ਪਰ ਜਿਹੜੇ ਬੰਦੇ ਹੁੰਦੇ ਨੇ ਕਈ ਵਾਰੀ ਕੋਈ ਪੈਂਟ ਬੈਲਟ ਲੱਗੇ ਉਹ ਰਹਿ ਜਾਂਦੀ ਹੈ ਕਪੜੇ ਤਕਰੀਬਨ ਸਾਰੇ ਫਟ ਗਏ ਸੀ ਕਪੜੇ ਕਿਸੇ ਦੇ ਤਨ ਤੇ ਨਹੀਂ ਸੀ ਸਿਰਫ ਇੱਕ ਲੜਕੀ ਦੇ ਤੇ ਇੱਕ ਉਹ ਜਿਹੜੇ ਨਹਿਫਾ ਹੁੰਦਾ ਛੋਟਾ ਜਿਹਾ ਥੱਲੇ ਕਮਰ ਦੇ ਨਾਲ ਉਹ ਦੋਨੋਂ ਲੇੜ ਲੜਕੀਆਂ ਦੇ ਸੀਗਾ ਤੇ ਜਿਹੜੀ ਦੂਜੀ ਲੜਕੀ ਸੀ ਸਭ ਤੋਂ ਵੱਡੀ ਉਹਦੇ ਪੂਰੀ ਸਲਵਾਰ ਸੀ ਕੁਝ ਛੁਕਾਂ ਦੇ ਨਿਸ਼ਾਨ ਵੀ ਕਹਿੰਦੇ ਆ ਬੋੜੀਆਂ ਦੇ ਉੱਤੇ ਪਏ ਕੁਝ ਇਸ ਤਰ੍ਹਾਂ ਦੇ ਨਿਸ਼ਾਨ ਵੀ ਦੇਖ ਨੂੰ ਮਲੇ ਨਹੀਂ ਚੋਟਾਂ ਦੇ ਨਿਸ਼ਾਨ ਤਾਂ ਦੇਖੋ ਜੀ ਵੈਸੇ ਤਾਂ ਮੈਡੀਕਲ ਜ਼ਿਆਦਾ ਜਦੋਂ ਪੋਸਟਮਾਨੋਂ ਕੋਈ ਜ਼ਿਆਦਾ ਜਾਣਕਾਰੀ ਮਿਲ ਜੇਗੀ ਪਰ ਜਿਹੜੀ ਚੋਟਾਂ ਦੇ ਨਿਸ਼ਾਨ ਕਹਿੰਦੇ ਆ ਉਹ ਨਾ ਬੁਰਜੀਆਂ ਪਿੱਲਰ ਥੱਲੇ ਪੱਥਰ ਨੇ ਉਹਨਾਂ ਦੇ ਵੀ ਸੱਟ ਹੋ ਸਕਦੀ ਹੈ ਬਾਕੀ ਪੋਸਟਮਾਨੋਂ ਜ਼ਿਆਦਾ ਕਲੀਅਰ ਹੋ ਜਾਏਗਾ ਤੁਹਾਨੂੰ ਲੱਗਦਾ ਜਿਵੇਂ ਬੋੜੀਆਂ ਤੁਸੀਂ ਦੇਖੀ ਹੈਗੀਆ ਜਿਵੇਂ ਤਕਰੀਬਨ 7-8 ਦਿਨ ਹੋ ਸਕਦੇ ਨੇ ਤੁਹਾਨੂੰ ਲੱਗਦਾ ਵੀ ਇੰਨੀ ਪਰ ਪਹਿਲਾਂ ਗਰੀਆਂ ਹੋਣੀਆਂ ਬੋੜੀਆਂ ਅਨੇ ਬੋਡੀਆਂ ਮਤਲਬ 6-7 ਦਿਨ ਦੀ ਹੀ ਹੋ ਸਕਦੀਆਂ ਨੇ ਬੋਡੀਆਂ ਕਿਉਂਕਿ ਜਿਹੜੇ ਬਾਲ ਨੇ ਨਾ ਤੁਸੀਂ ਦੇਖਿਆ ਉਹਨਾਂ ਦੇ ਕਈਆਂ ਦੇ ਗੰਜਪਣਾ ਹੋ ਗਿਆ ਵੀ ਬਾਲ ਉੱਤਰ ਗਏ ਨੇ ਤਾਂ ਬਾਲ ਕਵਾੜ ਦੇ ਵਿੱਚ ਫਸ ਜਾਂਦੇ ਨੇ ਉਹ ਕਵਾੜ ਕਰਕੇ ਬਾਲ ਜਿੱਦ ਤੱਕ ਫਸੇ ਨੇ ਜਦੋਂ ਬਾਲ ਟੁੱਟਦੇ ਨੇ ਉਦੋਂ ਬੋਡੀ ਉੱਪਰ ਆਂਦੀ ਹੈ ਬੱਚੀ ਦੀ ਉਮਰ ਕਿੰਨੀ ਹੋ ਸਕਦੀ ਹੈ ਬੱਚੇ ਦੀ ਇੱਕ 14 ਸਾਲ ਦੀ ਹੈ ਇੱਕ 15 ਸਾਲ ਦੀ ਇੱਕ 16 ਸਾਲ ਜਿਹਨੂੰ 17ਵਾਂ ਸਾਲ ਲੱਗਿਆ ਆ ਪੁਲਿਸ ਨੂੰ ਕੰਪਲੀਟ ਹੋਈ ਹੈ ਪੁਲਿਸ ਮਲਾਜ਼ਮ ਵੀ ਆਏ ਨੇ ਪਰਿਵਾਰ ਦੇ ਮੈਂਬਰ ਵੀ ਇੱਥੇ ਨੇ